ਓਪਨ ਦੇ ਬਾਕੀ ਹੈ। ਹਾਂ, ਇਹ ਨੌਜਵਾਨ ਜਾਂਗਪੁਰੀਆ ਵਿੱਕੀ ਇਸੇ ਹੀ ਇਲਾਕੇ ਦਾ। ਆਓ ਦੂਜੇ ਪਾਸੇ ਗੋਲੇ ਵਾਲੇ ਦੀ ਟੀਮ ਆ। ਗੋਰੇ ਗੋਲੇ ਵਾਲੀਏ ਨੂੰ ਕਬੱਡੀ ਦੇ ਵਿੱਚ ਡੀਟੀਓ ਆਖਿਆ ਗਿਆ, ਪਰ ਜਾਂਗਪੁਰੀਆ ਮੁੰਡਾ ਇਸ ਸਮੇਂ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜਦਾ ਹੈ। ਲੈ ਵੀ ਕਾਲਿਆ ਸੰਦੀਪ ਆ ਗਿਆ ਹੈ।
ਲਓ ਸੰਦੀਪ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਜਾਫੀ ਕਹਿੰਦੇ ਚਾਰ ਹੈ, ਵੱਡੇ ਮੱਲਾਂ ਦੀ ਟੱਕਰ ਆਉਣੀ ਹੈ, ਦੁਨੀਆ ਖੜ ਖੜ ਵੇਖਦੀ ਹੈ। ਨਿਆਰਾ ਖੇਡ ਕਬੱਡੀ ਦਾ ਮੇਰੇ ਮਿੱਤਰੋ। ਚਾਰਾਂ ਦੇ ਵਿੱਚੋਂ ਰੱਖਿਆ ਧੌਣ ਤੇ ਹੱਥ, ਗੱਭਰੂ ਕਰੂ ਕਮਾਲ, ਲੱਗੂਗਾ ਜੱਫਾ। ਸੰਦੀਪ ਨੌਜਵਾਨ ਤਕੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਆਓ ਤੁਰ ਪਿਆ ਪਾੜੇ ਤੋਂ, ਤੁਰ ਪਿਆ ਪਾੜੇ ਤੋਂ ਵਾਹਿਗੁਰੂ ਦਾ ਨਾਮ ਧਿਆ ਕੇ ਮੇਰੇ ਮਿੱਤਰੋ। ਸਿਕੰਦਰ ਪਹਿਲਵਾਨ ਦਾ ਪੋਤਾ ਜਸ਼ਨ ਆਲਮਗੀਰੀਆਂ ਨੁਕਰੇ ਘੋੜਿਆਂ ਦਾ ਜੇਤੂ ਹੈ, ਨਿਊਜ਼ੀਲੈਂਡ ਦੇ ਵਿੱਚ ਖੇਡਿਆ ਤੇ ਕਹਿੰਦੇ ਮੁੰਡੇ ਨੇ ਕਹਿੰਦੇ ਰਿਕਾਰਡ ਤੋੜਦੇ ਐ।
ਇਹ ਨਿਊਜ਼ੀਲੈਂਡ ਦੇ ਵੀ ਕਹਿੰਦੇ ਵਰਲਡ ਕੱਪ ਦਾ ਬੈਸਟ ਹੈ। ਇਹ ਨਿਊਜ਼ੀਲੈਂਡ ਦੇ ਵੀ ਵਰਲਡ ਕੱਪ ਦਾ ਬੈਸਟ ਹੈ। ਹੁਣ ਵੇਖਾਂਗੇ ਗੋਲੇ ਵਾਲਾ ਪਿੰਡ, ਚਾਰ ਜੱਫੀ ਤਿਆਰ ਬਰ ਤਿਆਰ। ਆ ਮੁੰਡੇ ਦਾ ਸਾਫੂ ਵਾਲਾ ਪਿੰਡ ਹੈ, ਇਹਨੂੰ ਦੀਪ ਕਹਿੰਦੇ ਆ। ਆ ਖੇਡਦਾ ਬਜਰੀ ਦੀਪ ਸਾਫੂ ਵਾਲੀਆ, ਤਲਵੰਤ ਸੁੱਖੇ ਗੇਜੇ ਹੋਣਾ ਦਾ ਪਿੰਡ ਹੈ, ਪਰ ਆਲਮਗੀਰ ਵਾਲਾ ਆਹ ਜਾਂਦਾ ਇਸ ਸਮੇਂ ਉਂਗਲ ਖੜੀ ਹੈ ਕਿ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ। ਨੌ ਫਰਵਰੀ ਹੈ ਗੋਲੇ ਵਾਲੇ ਦੇ ਕਬੱਡੀ ਕੱਪ ਦੀ। ਆਓ ਜੱਗਾ ਗੋਲੇ ਵਾਲੀ ਟੀਮ ਨੂੰ ਲੈ ਕੇ ਪੁੱਜਿਆ ਹੋਇਆ। ਲੈ ਵੀ ਕਾਲਿਆ ਹਰਮਨ ਕਬੱਡੀ ਪਾ ਰਿਹਾ। ਉਧਰਲੇ ਪਾਸੇ ਰੂਮੀ ਪਿੰਡ ਦੀ ਟੀਮ ਹੈ, ਆਹ ਬਿੰਦੂ ਹੋਣਾ ਦਾ ਪਿੰਡ ਹੈ, ਪਾਲੀ ਸਰਪੰਚ ਹੁਣੇ ਪੁੱਜੇ ਹੋਏ ਆ, ਪਰ ਸਾਹਮਣੇ ਕਹਿੰਦੇ ਪੁਆਇੰਟ ਧਾਵੀ ਦੇ ਹਿੱਸੇ ਆ ਗਿਆ ਨੌਜਵਾਨ ਵਿੱਕੀ।
ਵਿੱਕੀ ਆ ਗਿਆ ਜਾਂਗਪੁਰੀਆ ਕਬੱਡੀ ਪਾਉਣ ਦੇ ਲਈ ਮੇਰੇ ਮਿੱਤਰੋ। ਆਹ ਨੌਜਵਾਨ ਵੀ ਕਹਿੰਦੇ ਐਨ ਚਰਚਾ ਦੇ ਵਿੱਚ ਆਇਆ ਹੋਇਆ, ਸੱਥਾਂ ਦੇ ਵਿੱਚ ਗੱਲਾਂ ਹੁੰਦੀਆਂ ਵੀ ਮੁੱਲਾਪੁਰ ਦਾਖੇ ਦਾ ਏਰੀਆ ਜਾਂਗਪੁਰੀਆ ਵਿੱਕੀ ਵੀ ਵੱਡੇ ਵੱਡੇ ਮੇਲਿਆਂ ਤੇ ਚੋਟੀ ਦੀਆਂ ਕਬੱਡੀਆਂ ਪਾਉਂਦਾ, ਪਰ ਵੇਖਦਾ ਵੀ ਨੌਜਵਾਨ ਲਾ ਤਕੜਾ ਜੱਫਾ, ਤਕੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਲਈ ਮੇਰੇ ਮਿੱਤਰੋ। ਗੋਲੇ ਵਾਲੀ ਹੈ ਦਿੜਬਾ ਤੇ ਤੇਜੀ ਕਲੱਬ ਨਿਜ਼ਾਮਪੁਰ ਦੀਆਂ ਟੀਮਾਂ ਰੈਡੀ ਰਹਿਣਗੀਆਂ ਇਸ ਮੈਚ ਤੋਂ ਬਾਅਦ।
ਅਗਲੇ ਮੈਚ ਦੀਆਂ ਦੋਨੋਂ ਟੀਮਾਂ ਤਿਆਰ ਰਹਿਣ। ਗੋਰਾ ਗੋਲੇ ਵਾਲੀਆ ਸਕੰਜਾ ਜਾਪਦਾ, ਪਰ ਕਹਿੰਦੇ ਆਹ ਵੇਖੋ ਇੱਕ ਪਾਸੇ ਕਬੱਡੀ ਦਾ ਬਰੂਸਲੀ ਜਾਫੀ ਹੈ, ਪਰ ਸਾਹਮਣੇ ਕਹਿੰਦੇ ਗੋਲੇ ਵਾਲੀ ਚੜ੍ਹਦੀ ਜੀ ਬਰੇਸ ਦਾ। ਉਧਰ ਕਹਿੰਦੇ ਲੱਖੇ ਘੋਲੀਏ ਹੋਣੀ, ਮੱਗਰ ਅਮਰੀਕਾ ਹੋਣੀ, ਸੱਤੇ ਅਮਰੀਕਾ ਹੋਣੀ ਆਨੰਦ ਮਾਣਦੇ ਆ। ਆਲਮਗੀਰੀਆ ਜਸ਼ਨ ਅੱਜ ਦੇ ਟਾਈਮ ਦਾ ਮੁੰਡਾ ਸਿਰੇ ਦਾ ਧਾਵੀ, ਅੱਜ ਦੇ ਟਾਈਮ ਦਾ ਮੁੰਡਾ ਸਿਰੇ ਦਾ ਸਟਾਰ। ਆਓ ਵੇਖਾਂਗੇ ਰੂਬਲ ਖੰਨੇ ਵਾਲੇ ਦੇ ਨਾਲ ਯਾਰੀ ਐਨ ਦੁਨੀਆ ਦੇ ਵਿੱਚ ਚਰਚਾ, ਪਰ ਬੱਬੂ ਬਾਘੇ ਪੁਰਾਣੇ ਵਾਲਾ ਮੁੰਡਾ ਟਰਾਈ ਕਰਦਾ ਹੋਇਆ, ਪਰ ਸਾਹਮਣੇ ਪੁਆਇੰਟ ਧਾਵੀ ਦੇ ਹਿੱਸੇ। ਆਓ ਸੰਦੀਪ, ਯਾਦਾਂ ਨੇ ਕਬੱਡੀ ਦੇ ਗਲੈਡੀਏਟਰ ਨੰਗਲ ਅੰਬੀਆਂ ਵਾਲੇ ਦੀਆਂ। ਆਹ ਵੇਖਾਂਗੇ ਸੰਦੀਪ ਗੋਲੇ ਵਾਲੀ ਆ ਕਬੱਡੀ ਪਾ ਰਿਹਾ।
ਆਓ ਗੋਲੇ ਵਾਲੀਆ ਕਹਿੰਦੇ ਸੰਦੀਪ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਚਾਰ ਜਾਫੀ ਹੈ, ਵੱਡੇ ਮੱਲ ਹੈ ਖੇਡ ਕਬੱਡੀ ਦੇ। ਇਹਨੇ ਕਹਿੰਦੇ ਦੁੱਗ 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 ਜਿੱਤਿਆ, ਆਓ ਸਮਾਲਸਰ ਦੇ ਵਿੱਚੋਂ ਦੁੱਗ ਦੁੱਗ ਜਿੱਤਿਆ। ਪੈਂਦੀ ਰੇਡ ਜਾਦੇ ਤੇ ਜੋਧੇ ਦੀ, ਕਹਿੰਦੇ ਦੋਨੇ ਭਰਾਵਾਂ ਦੀ ਜੋੜੀ ਮਸ਼ਹੂਰ ਹੈ ਮੇਰੇ ਮਿੱਤਰੋ, ਦੋਨੇ ਭਰਾਵਾਂ ਦੀ ਜੋੜੀ ਮਸ਼ਹੂਰ ਹੈ। ਪਰ ਜਾਂਗਪੁਰੀਆ ਵਿੱਕੀ ਕਹਿੰਦਾ ਜਿਹੜੇ ਮਿੱਤਰਾਂ ਦੇ ਨਾਂ ਤੋਂ ਅੱਗ ਫੜਦੇ, ਲਾਤ ਮਰਵਾਵਾਂਗੇ ਕਦੋਂ, ਜੇ ਹੁਣ ਨਾ ਕਰਾਈ ਬਹਿ ਜਾ ਬਹਿ ਜਾ, ਦੱਸ ਦੇ ਕਰਾਵਾਂਗੇ ਕਦੋਂ, ਜੇ ਹੁਣ ਨਾ ਕਰਾਈ ਬਹਿ ਜਾ ਬਹਿ ਜਾ, ਦੱਸ ਦੇ ਕਰਾਵਾਂਗੇ ਕਦੋਂ। ਜਾਂਗਪੁਰੀਆ ਤਕੜੇ ਨੰਬਰ ਦਾ ਵਾਧਾ ਕਰ ਗਿਆ
ਵਾਧਾ ਵਾਧਾ ਕਰ ਗਿਆ। ਆਓ ਸਾਹਮਣੇ ਪੁਆਇੰਟ ਕਹਿੰਦੇ ਇਸ ਸਮੇਂ ਧਾਵੀ ਦੇ ਹਿੱਸੇ ਜਾ ਜੁੜਿਆ, ਪੁਆਇੰਟ ਰੇਡਰ ਦੇ ਹਿੱਸੇ ਜਾ ਜੁੜਿਆ। ਲੱਖੀ ਸਿੱਧਵਾਂ ਵਾਲਾ ਨਾਲ ਅਵਤਾਰ ਸਾਡਾ ਵੀਰ ਹੈ, ਜ਼ਿੰਮੇਵਾਰੀਆਂ ਸਾਂਭੀ ਬੈਠੇ ਹੈ। ਪਰ ਵੇਖਾਂਗੇ ਹੁਣ ਅਗਲੀ ਕਬੱਡੀ ਕਿਸ ਖਿਡਾਰੀ ਨੇ ਪਾਉਣੀ ਹੈ। ਦਿੜਬਾ ਤੇ ਤੇਜੀ ਕਬੱਡੀ ਕਲੱਬ ਨਿਜ਼ਾਮਪੁਰ ਦੀਆਂ ਟੀਮਾਂ ਵੀ ਤਿਆਰ ਬਰ ਤਿਆਰ ਰਹਿਣਗੀਆਂ। ਲੈ ਵੀ ਅਵਤਾਰ, ਦੱਸ ਵੀ ਵੀਰਿਆ ਕਿੱਦਾਂ ਇਹ ਪੁਆਇੰਟ ਜਿਹੜਾ
ਪਿਆਰ ਦੇ ਨਾਲ। ਦਿੜਬਾ ਤੇ ਨਿਜ਼ਾਮਪੁਰ, ਝੋਲੜਾ ਤੇ ਦੁੱਗਾ, ਇਹ ਟੀਮਾਂ ਵੀ ਕਹਿੰਦੇ ਰੈਡੀ ਰਹਿਣਗੀਆਂ। ਨਿਜ਼ਾਮਪੁਰ ਦੀ ਟੀਮ ਆ ਗਈ ਹੈ, ਤੇਜੀ ਕਲੱਬ ਨਿਜ਼ਾਮਪੁਰ ਦੀ ਟੀਮ ਆ ਗਈ ਹੈ ਖੇਡ ਮੈਦਾਨ ਦੇ ਲਾਗੇ। ਦਿੜਬੇ ਵਾਲੇ ਨੌਜਵਾਨ ਵੀ ਆ ਗਏ ਹੈ। ਬਹੁਤ ਬਹੁਤ ਧੰਨਵਾਦ ਹੈ ਗੁਰਜੋਤ ਗਰੇਵਾਲ ਕੈਨੇਡਾ, ਵਿਸ਼ਾਲ ਵੀਰ ਤੇ ਨਾਲ ਕਹਿੰਦੇ ਹੈਪੀ ਜਿੰਦਲ ਬਾਂਸਲ ਮੈਡੀਕਲ ਸਟੋਰ ਵਾਲੇ ਸੁਧਾਰ ਵਾਲੇ ਭਰਾ ਸਾਡੇ ਕਹਿੰਦੇ ਪਹੁੰਚੇ ਹੋਏ ਆ। ਕ੍ਰਿਸ਼ਨ ਵਿਦੇਸ਼ੇ ਉਹਨਾਂ ਦੇ ਨਾਲ ਪਿਆਰ ਹੈ ਵੀਰ ਦੇ ਨਾਲ, ਆਪਾਂ ਧੰਨਵਾਦ ਕਰਦੇ ਆ। ਔਰ ਦਿੜਬੇ ਦੀ ਟੀਮ ਦੇ ਖਿਡਾਰੀ ਵੀ ਆ ਗਏ।
ਧਿਆਨ ਦਿਓ, ਰੈਫਰੀ ਦਾ ਫੈਸਲਾ ਅਟੱਲ ਹੋਵੇਗਾ। ਸਾਰੇ ਵੀਰ ਧਿਆਨ ਦਿਓ, ਰੈਫਰੀ ਦਾ ਫੈਸਲਾ ਅਟੱਲ ਹੋਵੇਗਾ। ਮੈਚ ਸਟਾਰਟ ਕਰੋ, ਹਨੇਰਾ ਬਹੁਤ ਜ਼ਿਆਦਾ ਹੋ ਗਿਆ, ਜ਼ਿਆਦਾ ਟਾਈਮ ਨਾ ਖਰਾਬ ਕਰੋ। Thank you.
ਆਪਦੇ ਹਿਸਾਬ ਨਾਲ ਡਿਸੀਜਨ ਲਓ ਸਹੀ।
ਲੈ ਵੀ ਕਲੀ ਵਾਲਿਆ ਵੀਰਿਆ, ਢੇਰੀ ਬਣਾ ਦੇ ਜਲਦੀ ਦੇ ਨਾਲ, ਹੁਣ ਢੇਰੀ ਬਣਾ ਦੇ ਜਲਦੀ ਦੇ ਨਾਲ।
ਕਰੀਏ ਭਰਾਵੋ ਮੈਚ ਸ਼ੁਰੂ।
ਹੁਣ ਵੇਖਾਂਗੇ ਅਗਲੀ ਰੇਡ ਕੌਣ ਪਾਵੇਗਾ। ਹਰਮਨ ਸਲੀਣਾ ਪਿੰਡਾ ਮੁੰਡੇ ਦਾ, ਜਿਹੜੇ ਮੋਗੇ ਦੇ ਵਿੱਚ ਜਿੱਥੋਂ ਦੇ ਰੇਸ਼ਮ ਦਾ ਨਾਂ ਏ, ਜਿਹੜੇ ਪਿੰਡ ਦੇ ਗੁਰਜੀਤ ਰਾਜੇ ਲੱਖੇ ਹੋਣਾ ਦੀ ਗੱਲ ਚੱਲਦੀ ਹੈ, ਲਾਡੀ ਸਰਪੰਚ ਹੋਣਾ ਦਾ ਪਿੰਡ ਹੈ। ਪਰ ਉਧਰ ਦੂਸਰੇ ਪਾਸੇ ਰੂਮੀ ਪਿੰਡ ਦੇ ਮੁੰਡੇ ਆ। ਆਓ ਦੇਖਾਂਗੇ ਰੂਮੀ ਦੇ ਕਬੱਡੀ ਕੱਪ ਦੀਆਂ ਵੀ ਗੱਲਾਂ ਹੁੰਦੀਆਂ, ਪਰ ਅੱਜ ਮੇਲਾ ਸੁਧਾਰ ਦਾ ਚੱਲਦਾ। Surkhpuria Surkhpuria Surkhpuria, ਯੋਧਾ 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 ਯੋਧਾ। ਆਓ ਪਰ ਸਾਹਮਣੇ ਹਰਮਨ ਪੁਆਇੰਟ ਲੈ ਆਇਆ। ਪੁਆਇੰਟ ਕਹਿੰਦੇ ਗੋਲੇ ਵਾਲਾ ਦੀ ਟੀਮ ਦੇ ਹਿੱਸੇ ਹੈ। ਮੀਤ ਹੋਣਾ ਦਾ ਪਿੰਡ ਹੈ, ਸੁੱਖ ਹੋਣਾ ਦਾ ਪਿੰਡ ਹੈ। ਗੋਰੇ ਨੂੰ ਕਹਿੰਦੇ ਕਬੱਡੀ ਦੇ ਵਿੱਚ ਡੀਟੀਓ ਆਖਿਆ ਗਿਆ, ਪਰ ਅਗਲੀ ਰੇਡ ਆਲਮਗੀਰ ਵਾਲਾ,
ਆਲਮਗੀਰ ਵਾਲਾ ਜਸ਼ਨ ਭਲਵਾਨ ਕਬੱਡੀ ਪਾਉਂਦਾ ਖੇਡ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਵਿਰਸੇ ਦੇ ਵਿੱਚ ਕਬੱਡੀ ਮਿਲੀ ਹੈ ਆਹ ਨੌਜਵਾਨ ਨੂੰ ਮੇਰੇ ਮਿੱਤਰੋ। ਭਲਵਾਨੀ ਕਰਦਾ ਕਰਦਾ ਖੇਡ ਕਬੱਡੀ ਵੱਲ ਆ ਗਿਆ। ਕਹਿੰਦਾ ਖੇਡ ਕਬੱਡੀ ਦੇ ਵਿੱਚ ਦਰਸ਼ਕ ਤਾੜੀਆਂ ਹੀ ਬਹੁਤ ਮਾਰਦੇ ਆ, ਮੈਨੂੰ ਚਾਈ ਬੜਾ ਚੜਿਆ, ਪਰ ਵੇਖਣਾ ਪੈਂਦੀ ਰੇਡ। ਕਬੱਡੀ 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 ਕਬੱਡੀ। ਆਲਮਗੀਰੀਆ ਕਿੱਥੇ ਲੋਟ ਆਉਂਦਾ, ਉਹ ਆਲਮਗੀਰੀਆ ਕਿੱਥੇ ਲੋਟ ਆਉਂਦਾ। ਮੁੰਡਾ ਕਹਿੰਦੇ ਕਮਾਲ ਦਾ ਨੰਬਰ ਜੋੜ ਗਿਆ। ਅਗਲੀ ਕਬੱਡੀ ਪੈਂਦੀ ਹੈ ਖੇਡ ਦੇ ਮੈਦਾਨ ਵਿੱਚ ਮੇਰੇ ਮਿੱਤਰੋ। ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਐ। ਦੁਨੀਆ ਕਹਿੰਦੇ ਟਿੱਕੇ ਬੈਠੀ ਐ ਸੁਧਾਰ ਦੇ ਵੱਡੇ ਮੇਲੇ ਤੇ ਵੀ ਕੌਣ ਜਿੱਤੂ ਉਨਾਹਠ ਗਿਆਰਾਂ। ਗੱਲ ਸਮੇਂ ਦੀ ਹੋਣੀ ਹੈ, ਕੌਣ ਜਿੱਤੇਗਾ ਉਨਾਹਠ ਗਿਆਰਾਂ। ਆਓ ਪੈਂਦੀ ਕਬੱਡੀ, ਉਖੜਦੇ ਪੈਰ, ਉਹ ਬੱਲੇ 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 ਬੱਲੇ, ਤਾੜੀਆਂ ਜ਼ੋਰਦਾਰ, ਜੇ ਲੱਗ ਗਿਆ ਜੱਫਾ, ਪਰ ਮੁਕਾਬਲਾ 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 ਫਾਉਲ ਹੋ ਗਿਆ।
ਪੁਆਇੰਟ ਰੇਡਰ, ਪੁਆਇੰਟ ਰੇਡਰ ਦੇ ਹਿੱਸੇ। ਜਾਂਗਪੁਰੀਆ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸਿਓਂ ਲੰਘਣ ਚਰਚੇ ਹੋਣ ਤੂਫਾਨਾਂ ਦੇ, ਆਓ ਜਿਹੜੇ ਪਾਸਿਓਂ ਲੰਘਣ ਚਰਚੇ ਹੋਣ ਤੂਫਾਨਾਂ ਦੇ। ਆਓ ਇੱਕ ਪਾਸੇ ਸਾਫੂ ਵਾਲੀਆ, ਆਓ ਸਾਫੂ ਵਾਲੀਆ, ਆਓ ਬਾਂਹ ਫੜ ਲਈ, ਗੁੱਟ ਫੜ ਲਿਆ, ਬੋਰੀਆਂ ਨੇ ਚੋੜੀਆਂ ਤੇ ਰੱਸੇ ਬਹੁਤ ਚੜਿਆ, ਕਾਰਨੀ ਚ ਦੁੱਧ ਪੀਤਾ ਮਲਾਈ ਸਣੇ ਕੜਿਆ, ਭੱਜਣ ਦੀ ਜੁਰਤ ਰਹੇ ਨਾ ਉਸ ਧਾਵੀ ਵਿੱਚ, ਜਾਨ ਦਾ ਜਿਹਦਾ ਫੜਿਆ ਜਾਣਦੇ ਆ ਸਾਰੇ ਨਵਿਆਂ ਜਿਹਾ ਮੁੰਡਿਆਂ ਨੇ ਆਹ ਵਕਤ ਪਾ ਰੱਖਿਆ ਕਿ ਟਿੱਬਿਆਂ ਵਿੱਚ ਬੈਠਿਆਂ ਨੇ ਪਾਇਆ ਵਕਤ ਸਟਾਰਾਂ ਨੂੰ, ਉਹ ਟਿੱਬਿਆਂ ਵਿੱਚ ਬੈਠਿਆਂ ਨੇ।
ਪਾਇਆ ਵਕਤ ਸਟਾਰਾਂ ਨੂੰ, ਇੱਕ ਪਾਸੇ ਨਵੇਂ ਨਕੋਰ ਹੈ ਤੇ ਦੂਜੇ ਪਾਸੇ ਤਜਰਬਾ ਖੇਡ ਕਬੱਡੀ ਦਾ ਮੇਰੇ ਮਿੱਤਰੋ। ਪੈਂਦੀ ਹੋਈ ਰੇਡ ਤੇ ਨੰਬਰ ਰੇਡਰ ਦਾ। ਓ ਬਾਈ, ਮੈਚ ਵਧੀਆ ਲੱਗਦਾ, ਇੱਕ ਵਾਰੀ ਸੁਧਾਰ ਵਾਲਿਓ ਤਾੜੀਆਂ ਜ਼ੋਰਦਾਰ ਮਾਰ ਦਿਓ। ਗੋਲੇ ਵਾਲੀਏ ਮੁੰਡੇ ਵੀ ਕਹਿੰਦੇ ਵਕਤ ਪਾਈ ਫਿਰਦੇ ਆ, ਉਹ ਗੋਲੇ ਵਾਲੀਏ ਵੀ ਵਕਤ ਪਾਈ ਫਿਰਦੇ ਆ। ਅੱਜ ਕਹਿੰਦੇ ਸੁਧਾਰ ਦੇ ਵਿੱਚ ਆਇਆਂ ਦਾ ਦਰਸ਼ਕਾਂ ਦਾ ਮੁੱਲ ਮੁੜਨਾ। ਕਰਮਜੀਤ ਧੂਰੀ ਹੋਣੀ ਕਹਿੰਦੇ ਆ, ਬੱਬੀ ਢਾਲੀਵਾਲ ਹੋਣੀ ਕਹਿੰਦੇ ਆ, ਨਾਲ ਕਹਿੰਦੇ ਕਿੰਦਾ ਢਾਲੀਵਾਲ, ਸਿਕੰਦਰ ਢਾਲੀਵਾਲ ਤੇ ਸੋਨੀ ਢਾਲੀਵਾਲ, ਗੋ ਗੋਗਲੀ ਹੁਣੀ ਵੀਰ ਨੇ ਸਾਡੇ, ਜੱਸੂ ਹੁਣੀ, ਸਾਰੇ ਵੀਰਾਂ ਦਾ ਧੰਨਵਾਦ ਹੈ। ਗੈਰੀ ਹੁਣੀ ਬੈਠੇ ਆ ਯਾਰਾਂ ਮਿੱਤਰਾਂ ਦੇ ਨਾਲ।
ਲਓ ਜਸ਼ਨ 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 ਆਲਮਗੀਰ ਵਾਲਾ ਕਬੱਡੀ ਪਾਉਂਦਾ ਹੋਇਆ।
ਸਿਕੰਦਰ।
ਆਹ ਵੇਖਾਂਗੇ, ਨਹੀਂ ਰੀਸਾਂ, ਬੱਲੇ, ਕਮਾਲ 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 ਕਮਾਲ, ਪਰ ਆਲਮਗੀਰੀਆ ਜਸ਼ਨ। ਆਓ ਦੇਖਾਂਗੇ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਰਾ। ਆਓ ਵੇਖਾਂਗੇ ਕਿ ਬਾਪੂ ਕਰਦਾ ਰਿਹਾ ਭਲਵਾਨੀ, ਚੜ ਗਈ ਪੋਤੇ ਤੇ ਅਥਰੀ ਜਵਾਨੀ। ਆਹ ਬਾਪੂ ਕਰਦਾ ਰਿਹਾ ਭਲਵਾਨੀ, ਚੜੀ ਪੋਤਰੇ ਤੇ ਅਥਰੀ ਜਵਾਨੀ। ਰੇਡਾਂ ਪਾਉਂਦਾ ਵੱਧ ਵੱਧ ਕੇ, ਪਰ ਦੂਸਰੇ ਪਾਸੇ Surkhpuria. ਆਓ Surkhpuria, Surkhpuria ਕਬੱਡੀ ਦਾ ਕਹਿੰਦੇ ਬਰੂਸਲੀ। ਆਓ ਜੱਫਾ ਲਾ ਗਿਆ। ਇਸ ਸਮੇਂ ਪੁਆਇੰਟ ਰੋਮੀ ਦੇ ਹਿੱਸੇ ਆ। ਆ ਮੈਚ ਨੇ ਨਜ਼ਾਰਾ ਬੰਨ ਰੱਖਿਆ, ਆ ਮੈਚ ਨੇ ਸਿਰਾ ਕਰਵਾ ਰੱਖਿਆ। ਜੇ ਤੇ ਆ ਮੈਚ ਵੀਰੋ ਹੁਣ ਤੱਕ ਵਧੀਆ ਲੱਗਾ, ਤਾੜੀ ਦੋਨਾਂ ਟੀਮਾਂ ਲਈ ਮਾਰ ਦਿਓ। ਆਹ ਤੁਹਾਡਾ ਦੇਣ ਨਹੀਂ ਦੇ ਸਕਦੇ ਜਿਹੜੇ ਆਪਣੇ ਕੰਮਾਂ ਨੂੰ ਛੱਡ ਕੇ ਪੁੱਜੇ ਹੋਏ ਹੋ ਅੱਜ ਸੁਧਾਰ ਦੇ ਵਿੱਚ। ਆਓ ਜਸ਼ਨ ਤਿਆਰ ਹੈ। ਆਲਮਗੀਰ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਮਲੇਰਕੋਟਲੇ ਵਾਲਿਆਂ ਦੀ ਸਾਊਂਡ ਸਿਰੇ ਦੀ ਲੱਗੀ ਹੋਈ ਹੈ। ਆਹ ਆਵਾਜ਼ ਕਹਿੰਦੇ ਦੂਰ ਦਰਾਡੇ ਤੱਕ ਸੁਣਦੀ ਹੈ, ਦੂਰ ਦਰਾਡੇ ਤੱਕ ਸੁਣਦੀ ਹੈ। ਆਓ ਵੇਖਾਂਗੇ ਹੁਣ ਰੇਡ, ਹੁਣ ਕਬੱਡੀ, ਹੁਣ ਕੌਣ ਆਲਮਗੀਰ ਵਾਲਾ ਪੁਰੀਆ ਕਬੱਡੀ ਦਾ ਕਹਿੰਦੇ ਬਰੂਸਲੀ। ਆਓ ਜੱਫਾ ਲਾ ਗਿਆ। ਇਸ ਸਮੇਂ ਪੁਆਇੰਟ ਰੋਮੀ ਦੇ ਹਿੱਸੇ ਆ। ਆ ਮੈਚ ਨੇ ਨਜ਼ਾਰਾ ਬੰਨ ਰੱਖਿਆ, ਆ ਮੈਚ ਨੇ ਸਿਰਾ ਕਰਵਾ ਰੱਖਿਆ। ਜੇ ਤੇ ਆ ਮੈਚ ਵੀਰੋ ਹੁਣ ਤੱਕ ਵਧੀਆ ਲੱਗਾ, ਤਾੜੀ ਦੋਨਾਂ ਟੀਮਾਂ ਲਈ ਮਾਰ ਦਿਓ। ਆਹ ਤੁਹਾਡਾ ਦੇਣ ਨਹੀਂ ਦੇ ਸਕਦੇ ਜਿਹੜੇ ਆਪਣੇ ਕੰਮਾਂ ਨੂੰ ਛੱਡ ਕੇ ਪੁੱਜੇ ਹੋਏ ਹੋ ਅੱਜ ਸੁਧਾਰ ਦੇ ਵਿੱਚ। ਆਓ ਜਸ਼ਨ ਤਿਆਰ ਹੈ। ਆਲਮਗੀਰ ਵਾਲਾ ਮੁੰਡਾ ਕਬੱਡੀ ਪਾਉਣ ਦੇ ਲਈ ਮਲੇਰਕੋਟਲੇ ਵਾਲਿਆਂ ਦੀ ਸਾਊਂਡ ਸਿਰੇ ਦੀ ਲੱਗੀ ਹੋਈ ਹੈ। ਆਹ ਆਵਾਜ਼ ਕਹਿੰਦੇ ਦੂਰ ਦਰਾਡੇ ਤੱਕ ਸੁਣਦੀ ਹੈ, ਦੂਰ ਦਰਾਡੇ ਤੱਕ ਸੁਣਦੀ ਹੈ। ਆਓ ਵੇਖਾਂਗੇ ਹੁਣ ਰੇਡ, ਹੁਣ ਕਬੱਡੀ, ਹੁਣ ਕੌਣ ਆਲਮਗੀਰ ਵਾਲਾ ਆਹ ਰੂਮੀ ਦੇ ਵੱਲੋਂ, ਰੂਮੀ ਦੇ ਵੱਲੋਂ ਰੇਡ ਪਾਉਣ ਚੱਲਿਆ।
ਆਲਮਗਿਰੀਆ ਕਹਿੰਦੇ ਦੂਜੀ ਮੋੜ ਲਈ ਤਿਆਰ ਹੋ ਗਿਆ ਮੇਰੇ ਮਿੱਤਰੋ। ਮੈਚ ਫਸ ਗਿਆ, ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ। ਕੌਣ ਨਿੱਤਰੂ ਬੜੇਵੇਂ ਖਾਣੀ। ਚਾਰ ਜਾਫੀ ਗੋਲੇ ਵਾਲੀਏ ਤਿਆਰ ਹੈ, ਪੈਂਦੀ ਹੋਈ ਰੇਡ ਚੱਛਾ।
ਆ ਬੱਬੂ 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 ਪਾ ਕੇ ਪੁਰਾਣੇ ਵਾਲਾ ਮੁੰਡਾ, ਜੇ ਆ ਜੱਫਾ ਲੱਗ ਗਿਆ ਤੇ ਦੁਨੀਆ ਨੱਚੂ ਵਿੱਚ ਸੁਧਾਰ ਦੇ, ਦੁਨੀਆ ਨੱਚੂ ਵਿੱਚ ਸੁਧਾਰ ਦੇ।
ਕਬੱਡੀ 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 ਕਬੱਡੀ।
ਆਉ ਨਜ਼ਾਰਾ ਨੱਚਦਾ ਸੁਧਾਰ ਸਾਰਾ, ਆਓ ਵੇਖ ਦਿੱਤੇ ਜਾਣੇ ਉਨਾਹਠ ਗਿਆਰਾਂ।
ਏ ਮੁਕਾਬਲਾ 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 ਮੁਕਾਬਲਾ।
ਜੱਫਾ ਲੱਗ ਗਿਆ, ਜੱਫਾ ਲੱਗ ਗਿਆ, ਮੈਚ ਸਮਾਪਤ ਹੋ ਗਿਆ।
ਨੰਬਰ
ਨੰਬਰ ਜਿਹੜੇ ਰਹੇ ਆ ਰੂਮੀ ਦੇ ਸਾਢੇ ਸੱਤ, ਰੂਮੀ ਦੇ ਨੰਬਰ ਸਾਢੇ ਸੱਤ ਤੇ ਗੋਲੇ ਵਾਲਾ ਨੌ।
ਲੈ ਵੀ ਦਰਸ਼ਕੋ, ਚਿੱਤ ਖੁਸ਼ ਹੋ ਗਿਆ, ਇੱਕ ਵਾਰੀ ਫੇਰ ਤਾੜੀਆਂ ਜ਼ੋਰਦਾਰ ਮਾਰ ਦਿਓ। ਆ ਮੈਚ ਨੇ ਕਈਆਂ ਦੀ ਕੰਬਣੀ ਜੀ ਦੂਰ ਕਰਤੀ ਹੈ, ਕਈਆਂ ਦੀ ਕੰਬਣੀ ਜੀ ਦੂਰ ਕਰਤੀ ਹੈ।
ਪ੍ਰਬੰਧ ਵੀਰੇ, ਪ੍ਰਬੰਧਕ।